ਸੀ। ਜਦੋਂ ਕੋਈ ਪਿੰਡ ਤੋਂ ਜਾਂਦਾ ਸੀ, ਕਿੱਲਾ ਵੇਚ ਕੇ ਜਾਂ ਅੱਧਾ ਕਿੱਲਾ ਵੇਚ ਕੇ, ਉਹੀ ਕਸਮ ਚੱਕ ਕੇ ਜਾਂਦਾ ਸੀਗਾ। ਉਹਨੇ ਮਿੱਟੀ ਦੀ ਕਸਮ ਚੱਕਣੀ ਤਾਂ ਮੈਂ ਵਾਪਸ ਆਉਂਗਾ, ਮੈਂ 10 ਕਿੱਲੇ ਹੋਰ ਖਰੀਦੂੰਗਾ। ਇਹ ਮਾਈਂਡਸੈਟ ਇਹ ਸੀਗਾ, ਪੈਸੇ ਪਿੱਛੇ ਭੇਜਣੇ, ਪੈਸੇ ਪਿੱਛੇ ਭੇਜਣੇ ਆ, ਕੋਠੀ ਬਣਾਉਣੀ ਪਿੰਡ ਦੇ ਵਿੱਚ, ਬਾਪੂ ਨੂੰ ਟਰੈਕਟਰ ਲੈ ਕੇ ਦੇਣਾ, ਭਰਾ ਨੂੰ ਜੀਪ ਲੈ ਕੇ ਦੇਣੀ, ਆਪਣੀ ਭੈਣ ਦਾ, ਭਰਾ ਦਾ, ਮਾਸੀਆਂ ਦਾ, ਗਾਂਹ ਸਰੀਕੇ 'ਚ ਹੋਰ, ਉਹਦੇ ਉੱਤੇ ਸਾਰੀ ਰਿਸਪੌਂਸਿਬਿਲਿਟੀ ਉਸ ਬੰਦੇ ਤੇ ਸੀ। ਦੋ ਤਿੰਨ ਘਰ ਉਹਨੇ ਮੈਨੇਜ ਕਰਨੇ।
ਉਹ ਆਪਣੀ ਲਾਈਫ ਉੱਥੇ ਬਹੁਤ ਸਟਰਗਲ 'ਚ ਜੀ ਰਿਹਾ ਸੀ।
ਸਟਰਗਲ 'ਚ। ਉਹ ਇੱਕ ਸਿਸਟਮ ਹੀ ਹੈ, ਦਿਨ ਰਾਤ ਕੰਮ ਕਰਨਾ ਉਹਨੇ। ਜੇ ਦੋ ਦੋ ਜੌਬਾਂ ਵੀ ਉਹਨੂੰ ਮਿਲਦੀਆਂ, ਉਹਨੇ ਦੋ ਦੋ ਜੌਬਾਂ ਵੀ ਕਰਨੀਆਂ ਆਪਣਾ ਪਰਿਵਾਰ ਛੱਡ ਕੇ। ਅੱਜ ਤੁਸੀਂ ਇੰਡੀਆ ਜਾ ਰਹੇ ਹੋ, ਅੱਜ ਮੇਰੇ ਘਰ ਰੋਟੀ, ਅੱਜ ਉਹਦੇ ਘਰ ਰੋਟੀ ਹੋ ਜੇ। ਫਿਰ ਉਹਨਾਂ ਨੇ ਤੁਹਾਨੂੰ ਲਿਫਾਫਾ, ਪਹਿਲਾਂ ਤਾਂ ਉਹਨੇ ਤੁਹਾਨੂੰ 20-25 ਪਾਉਂਡ ਤੁਹਾਨੂੰ ਦੇਣੇ ਖਰਚ ਲਈ, ਫਿਰ ਉਹਨਾਂ ਨੇ ਲਿਫਾਫਾ ਦੇਣਾ, ਪਿੰਡ ਦੇ ਦੀਂ, ਆਹ ਇੱਕ ਸੂਟ ਹੈ, ਜਰਾਬਾਂ ਨੇ, ਆ ਬਾਪੂ ਲਈ ਨੇ, ਆ ਲੈ ਜੀਂ। This was the love and affection. ਟੈਚੀ ਭਰ ਭਰ ਕੇ ਆਉਂਦੇ ਸੀ ਇੱਥੇ। ਹੁਣ NRI ਜ਼ਮੀਨਾਂ ਅੱਧੇ ਭਾਅ ਤੇ ਵੇਚ ਕੇ ਵਾਪਸ ਜਾ ਰਹੇ ਨੇ। ਕਲਚਰ ਸਾਡੇ DNA 'ਚ, ਅਸੀਂ ਦਿੰਦੇ ਆ, ਸਾਡੇ ਘਰ ਆ ਜਾਵੇ, ਅਸੀਂ ਕੋਈ ਡੋਰ ਵੀ ਕਰ ਦੇਵੇ, ਦਰਵਾਜ਼ਾ ਕਰ ਦੇਵੇ, ਉਹ ਭੁੱਖਾ ਨਹੀਂ ਜਾਊਗਾ, ਉਹਦੀ ਬਾਟੇ 'ਚ ਕੁਝ ਪਾ ਕੇ ਘੱਲਾਂਗੇ। ਅੱਜ ਸਾਡੇ ਬੱਚੇ ਉੱਥੇ ਰੁਲ ਰਹੇ ਨੇ।
ਤੁਹਾਨੂੰ ਡਿਸਟਰਬ ਕਰਦੀਆਂ ਪਰਸਨਲੀ ਇਹ ਚੀਜ਼ਾਂ ਜਦੋਂ ਤੁਸੀਂ ਆਪਣੀ ਕਮਿਊਨਿਟੀ ਨੂੰ ਇਸ ਤਰ੍ਹਾਂ ਦੇਖਦੇ ਹੋ?
ਭਾਜੀ, it really disturbs me because ਉਹਦੀਆਂ ਲੱਤਾਂ ਵੱਢ ਰਹੇ ਹੋ ਤੁਸੀਂ, ਉਹਨੂੰ ਇੰਨਾ ਬ੍ਰੇਕ ਕਰ ਰਹੇ ਹੋ, ਅਗਲੇ ਨੇ ਅੱਕ ਜਾਣਾ। ਉਹ ਕ੍ਰਾਈਮ ਨਾ ਕਰੇਗਾ, ਗਲਤ ਕੰਮ ਨਾ ਕਰੇਗਾ, ਹੋਰ ਕੀ ਕਰੂਗਾ? ਪੰਜਾਬੀ ਸਿੱਖ ਇੱਕ ਬਹੁਤ ਹਾਰਡ ਵਰਕਿੰਗ ਕੌਮ ਹੈ, ਬਹੁਤ ਹਾਰਡ ਵਰਕਿੰਗ ਵੀ ਅਸੀਂ ਮਿਹਨਤੀ ਬਹੁਤ ਹਾਂ, ਲੋਇਲ ਹਾਂ ਅਸੀਂ, ਸਾਡੀ ਲੋਇਲਟੀ ਸਾਡੇ ਖੂਨ 'ਚ ਭਰੀ ਹੋਈ ਹੈ। ਇਹ ਬਜ਼ੁਰਗ, ਜਿਹੜੇ ਪੁਰਾਣੇ ਬਜ਼ੁਰਗ ਹੈ ਨਾ, ਉਹ 25-25 ਸਾਲ ਇੱਕੋ ਹੀ ਫੈਕਟਰੀ 'ਚ ਕੰਮ ਕਰਦੇ ਰਹੇ ਨੇ। ਕਿਉਂ? ਸੋਨੇ ਦੀ ਘੜੀ ਦੇਣੀ ਜੀ, ਮੈਂ ਸੋਨੇ ਦੀ ਘੜੀ ਲੈ ਕੇ ਇੱਥੋਂ ਨਿਕਲਣਾ। ਜਦੋਂ ਰਿਟਾਇਰ ਹੁੰਦਾ ਸੀ, ਤੁਹਾਡਾ ਜਿਹੜਾ ਫੋਰਮੈਨ ਆ ਜਾਂ ਮਾਲਕ ਹੈ, ਉਹਨੇ ਆ ਕੇ ਤੁਹਾਨੂੰ ਕਹਿਣਾ, "Mister Singh, here is your gold watch." ਬਸ ਮੈਂ ਕਰ ਲਿਆ ਹੁਣ, ਹੁਣ ਰਿਟਾਇਰ ਆ। ਉਹਨੇ ਫਿਰ ਵੀ ਵੀਕਐਂਡ ਨੂੰ ਕਹਿਣਾ, ਜੇ ਤੁਹਾਨੂੰ ਲੋੜ ਹੋਈ ਮੇਰੀ, ਮੈਂ ਆ ਜਾਊਂਗਾ, ਮੈਂ ਰਿਟਾਇਰ ਨਹੀਂ ਹੋਣਾ। ਪਰ ਉਹ 65 ਚ ਰਿਟਾਇਰ ਕਰ ਦਿੰਦੇ ਸੀਗੇ। ਸਾਡੇ 'ਚ ਲੋਇਲਟੀ ਬਹੁਤ ਹੈ, we are honourable people. ਹੁਣ ਥੋੜਾ ਜਿਹਾ ਫਰਕ ਆ ਰਿਹਾ, ਜਿਹੜਾ ਹੁਣ ਆਹ ਜਨਰੇਸ਼ਨ ਜਾ ਰਿਹਾ, ਇਹਨਾਂ ਦਾ ਮਾਈਂਡ, ਜੈਨ ਜ਼ੀ ਜਿਹੜੇ ਨੇ, ਇਹਨਾਂ ਦਾ ਮਾਈਂਡ ਸੈਟ ਹੋਰ ਆ। ਮੈਂ ਥੋੜੀ ਜਿਹੀ ਪੁਰਾਣੀ ਗੱਲ ਕਰ ਰਿਹਾ।
ਜੀ।
ਐਂਡ I would like, ਮੈਂ ਇੱਥੇ ਵੀ ਆਪਾਂ ਆਵਾਂਗੇ।
ਜੀ ਜੀ।
ਮੈਂ ਉਸ ਟਾਈਮ ਦੀ ਗੱਲ ਕਰ ਰਿਹਾ ਜਦੋਂ ਬੈੱਡ ਸ਼ੇਅਰਿੰਗ ਹੁੰਦਾ ਸੀ। ਮੈਂ ਉਸ ਟਾਈਮ ਦੀ ਗੱਲ ਕਰ ਰਿਹਾ ਜਦੋਂ 84 ਤੋਂ ਬਾਅਦ ਲੋਕ ਇੰਡੀਆ ਛੱਡ ਕੇ।
ਬੈੱਡ ਸ਼ੇਅਰਿੰਗ ਮਤਲਬ?
ਬੈੱਡ ਸ਼ੇਅਰਿੰਗ ਜੀ, ਮਕਾਨ ਨਹੀਂ ਦਿੰਦੇ ਸੀਗੇ ਤੁਹਾਨੂੰ ਕਿਰਾਏ ਤੇ। ਸੋ ਜੇ ਇੱਕ ਬੰਦੇ ਨੂੰ, ਇੰਡੀਅਨਸ ਨੂੰ।
ਇੰਡੀਅਨਸ ਨੂੰ।
ਜੇ ਤੁਹਾਨੂੰ ਕਿਰਾਏ ਤੇ ਮਕਾਨ ਦੇ ਦਿੱਤਾ ਤੇ ਤੁਹਾਨੂੰ ਮਿਲ ਗਿਆ, ਹੁਣ ਪਿੰਡ ਦੇ ਮੁੰਡੇ ਆ ਗਏ ਜਾਂ ਤੁਹਾਡੇ ਸ਼ਹਿਰ ਦਾ ਬੰਦਾ ਆ ਗਿਆ, ਤੁਸੀਂ ਕਹਿਣਾ ਆਓ ਮੇਰੇ ਤੋਂ ਰਹਿ ਲਓ, ਬਿਸਤਰਾ ਸਾਡੇ ਕੋਲ ਇੱਕ ਹੈ, ਮੇਰੀ ਰਾਤ ਲੱਗਦੀ ਹੈ, ਮੈਂ ਦਿਨੇ ਸੋਇਆ ਕਰੂੰਗਾ, ਬਿਸਤਰਾ ਬਦਲ ਕੇ। ਤੁਹਾਡੇ ਦਿਨ ਲੱਗਦੀ, ਤੁਸੀਂ ਦਿਨੇ ਰਾਤ ਨੂੰ ਸੋਇਆ ਕਰੋ। ਉਹ ਬੈੱਡ ਸ਼ੇਅਰਿੰਗ ਦਾ ਟਾਈਮ ਵੀ ਇੰਗਲੈਂਡ 'ਚ ਸਾਡੇ
ਇਸ ਤਰੀਕੇ ਨਾਲ ਵੀ ਸਾਡੇ ਲੋਕ ਰਹੇ ਆ ਭਾਜੀ।
ਬਿਲਕੁਲ, ਬਿਲਕੁਲ। ਇਹ ਉਹ ਟਾਈਮ ਹੁੰਦਾ ਸੀ ਜਦੋਂ ਕੋਈ ਪਿੰਡ ਤੋਂ ਜਾਂਦਾ ਸੀ, ਕਿੱਲਾ ਵੇਚ ਕੇ ਜਾਂ ਅੱਧਾ ਕਿੱਲਾ ਵੇਚ ਕੇ, ਉਹੀ ਕਸਮ ਚੱਕ ਕੇ ਜਾਂਦਾ ਸੀਗਾ। ਉਹਨੇ ਮਿੱਟੀ ਦੀ ਕਸਮ ਚੱਕਣੀ ਤਾਂ ਮੈਂ ਵਾਪਸ ਆਉਂਗਾ, ਮੈਂ 10 ਕਿੱਲੇ ਹੋਰ ਖਰੀਦੂੰਗਾ, ਆਪਣੀ ਭੈਣ ਦਾ, ਭਰਾ ਦਾ, ਮਾਸੀਆਂ ਦਾ, ਗਾਂਹ ਸਰੀਕੇ 'ਚ ਹੋਰ, ਉਹਦੇ ਉੱਤੇ ਸਾਰੀ ਰਿਸਪੌਂਸਿਬਿਲਿਟੀ ਉਸ ਬੰਦੇ ਤੇ ਸੀ। ਦੋ ਤਿੰਨ ਘਰ ਉਹਨੇ ਮੈਨੇਜ ਕਰਨੇ। ਮੈਂ ਪੁਰਾਣੇ NRIਆਂ ਦੀ ਗੱਲ ਕਰਦਾ।
40-50 ਸਾਲ ਪਹਿਲਾਂ।
ਹਾਂ, ਨਹੀਂ, ਤੁਸੀਂ ਅਪ ਟੂ 20 ਸਾਲ ਬੈਕ ਲੈ ਜਾਓ।
20 ਸਾਲ ਪਹਿਲਾਂ ਵੀ।
ਹਾਂ, 20 ਸਾਲ ਪਹਿਲਾਂ ਵੀ ਇਹ ਮਾਈਂਡਸੈਟ ਇਹ ਸੀਗਾ, ਪੈਸੇ ਪਿੱਛੇ ਭੇਜਣੇ, ਪੈਸੇ ਪਿੱਛੇ ਭੇਜਣੇ ਆ, ਕੋਠੀ ਬਣਾਉਣੀ ਪਿੰਡ ਦੇ ਵਿੱਚ, ਬਾਪੂ ਨੂੰ ਟਰੈਕਟਰ ਲੈ ਕੇ ਦੇਣਾ, ਭਰਾ ਨੂੰ ਜੀਪ ਲੈ ਕੇ ਦੇਣੀ। ਆਹ ਮਾਈਂਡਸੈਟ ਸੀਗਾ, ਮੈਂ ਕੰਮ ਕਰੀ ਜਾਊਂਗਾ। ਇੱਕ ਸੈਕਰੀਫਾਈਸ ਇੱਕ ਬੰਦੇ ਨੇ ਦਿੱਤੀ ਤੇ ਠੀਕ ਹੈ, ਉਹਦੇ ਬੱਚੇ ਪਿੱਛੇ ਹੋਣੇ, ਉਹਦੀ ਵਾਈਫ ਪਿੱਛੇ ਹੋਣੀ।
ਔਰ ਉਹ ਆਪਣੀ ਲਾਈਫ ਉੱਥੇ ਬਹੁਤ ਸਟਰਗਲ 'ਚ ਜੀ ਰਿਹਾ।
ਸਟਰਗਲ 'ਚ। ਉਹ ਇੱਕ ਸਿਸਟਮ ਹੀ ਹੈ, ਦਿਨ ਰਾਤ ਕੰਮ ਕਰਨਾ ਉਹਨੇ। ਜੇ ਦੋ ਦੋ ਜੌਬਾਂ ਵੀ ਉਹਨੂੰ ਮਿਲਦੀਆਂ, ਉਹਨੇ ਦੋ ਦੋ ਜੌਬਾਂ ਵੀ ਕਰਨੀਆਂ ਆਪਣਾ ਪਰਿਵਾਰ ਛੱਡ ਕੇ। ਹੁਣ ਕੀ ਸਿਸਟਮ ਹੈ ਬਾਈ ਜੀ, ਉੱਥੇ ਤੁਸੀਂ ਪਹੁੰਚੋ, ਬੱਚਾ ਬਾਅਦ ਚ ਲੈਂਡ ਹੁੰਦਾ, ਪਹਿਲੋਂ ਜਾਂਦਾ, ਫੋਨ ਕਰਦਾ, ਹੋਰ ਪੈਸੇ ਭੇਜੋ। ਕਿਉਂ ਬੇਟਾ? ਮੈਂ ਗੱਡੀ ਲੈਣੀ ਹੈ। ਅੱਧਾ ਕਿੱਲਾ ਹੋਰ ਵੇਚ ਕੇ ਦੇ।
ਗੱਡੀ ਲੈ ਕੇ ਦੇ।
ਗੱਡੀ। ਫਿਰ ਹਾਂ, ਜੈਨ ਜ਼ੀਸ।
ਜੈਨ ਜ਼ੀ ਦੀ ਗੱਲ ਹੈ।
ਫਿਰ ਜੀ ਹੁਣ ਮੋਬਾਈਲ ਆਇਆ ਜੀ, ਪੁੱਤ ਨੂੰ ਹੁਣ ਤਾਂ ਲੈ ਕੇ ਦਿੱਤਾ ਨਹੀਂ, 16 ਆਇਆ ਜੀ, ਇਹ ਲੈਣਾ।
ਭੇਜੋ।
ਭੇਜੋ। ਭਾਜੀ, ਅੱਗੇ ਕਦੀ ਇੰਡੀਆ ਤੋਂ ਕੋਈ ਮੈਂ ਸੁਣਿਆ ਹੀ ਨਹੀਂ ਸੀਗਾ ਪੈਸੇ ਮੰਗਾਓ।
ਇੰਡੀਆ ਤੋਂ ਉੱਥੇ ਭੇਜਦਾ ਹੋਵੇ।
ਕਦੀ ਵੀ ਨਹੀਂ। Never in my life I heard that India ਤੋਂ ਪੈਸੇ ਇੰਗਲੈਂਡ ਜਾ ਰਹੇ ਨੇ for somebody to live there. ਹਮੇਸ਼ਾ ਤੁਸੀਂ ਜੇ ਜਾਣਾ, ਪਹਿਲਾਂ ਤਾਂ ਸਾਰਿਆਂ ਨੇ ਇਕੱਠੇ ਹੋਣਾ, ਤੁਹਾਨੂੰ ਰੋਟੀ ਕਰਨੀ। ਅੱਜ ਤੁਸੀਂ ਇੰਡੀਆ ਜਾ ਰਹੇ ਹੋ, ਅੱਜ ਮੇਰੇ ਘਰ ਰੋਟੀ, ਅੱਜ ਉਹਦੇ ਘਰ ਰੋਟੀ ਹੋ ਜੇ। ਫਿਰ ਉਹਨਾਂ ਨੇ ਤੁਹਾਨੂੰ ਲਿਫਾਫਾ, ਪਹਿਲਾਂ ਤਾਂ ਉਹਨੇ ਤੁਹਾਨੂੰ 20-25 ਪਾਉਂਡ ਤੁਹਾਨੂੰ ਦੇਣੇ ਖਰਚ ਲਈ, ਫਿਰ ਉਹਨਾਂ ਨੇ ਲਿਫਾਫਾ ਦੇਣਾ, ਪਿੰਡ ਦੇ ਦੀਂ, ਆਹ ਇੱਕ ਸੂਟ ਹੈ, ਜਰਾਬਾਂ ਨੇ, ਆਹ ਬਾਪੂ ਲਈ ਨੇ, ਆਹ ਲੈ ਜੀਂ। This was the love and affection. ਟੈਚੀ ਭਰ ਭਰ ਕੇ ਆਉਂਦੇ ਸੀ ਇੱਥੇ। ਹੁਣ NRI ਜ਼ਮੀਨਾਂ ਅੱਧੇ ਭਾਅ ਤੇ ਵੇਚ ਕੇ ਵਾਪਸ ਜਾ ਰਹੇ ਨੇ।
ਵਾਪਸ ਜਾ ਰਹੇ।
ਵਾਪਸ ਪੈਸਾ ਲੈ ਕੇ ਜਾ ਰਹੇ ਨੇ, ਕਿ ਜਿਹੜਾ ਨੈਕਸਟ ਜਨਰੇਸ਼ਨ ਆ, they cannot cope with this mindset that why. So it's a whole reverse. ਹੁਣ ਮੈਂ ਆ ਪਿੱਛੇ ਜਿਹੇ ਵੀ ਹੁਣ ਇੰਟਰਵਿਊ ਕੀਤੀ, ਸੇਮ ਥਿੰਗ ਭਾਜੀ, Punjab is a country of a state ਜਿਹੜੀ ਦਿੰਦੀ ਆ। ਸਾਡਾ ਕਲਚਰ, ਸਾਡੇ DNA ਚ, ਅਸੀਂ ਦਿੰਦੇ ਆ। ਸਾਡੇ ਘਰ ਆ ਜਾਵੇ, ਅਸੀਂ ਕੋਈ ਡੋਰ ਵੀ ਕਰ ਦੇਵੇ, ਦਰਵਾਜ਼ਾ ਕਰ ਦੇਵੇ, ਉਹ ਭੁੱਖਾ ਨਹੀਂ ਜਾਊਗਾ, ਉਹਦੀ ਬਾਟੇ 'ਚ ਕੁਝ ਪਾ ਕੇ ਘੱਲਾਂਗੇ। ਅੱਜ ਸਾਡੇ ਬੱਚੇ ਉੱਥੇ ਰੁਲ ਰਹੇ ਨੇ।
ਪ੍ਰੋਸਟੀਟਿਊਸ਼ਨ 'ਚ ਜਾ ਰਹੇ ਨੇ, ਡਰੱਗਸ ਜਾ ਰਹੇ ਨੇ।
ਇਹ ਫੈਕਟ ਹੈ ਭਾਜੀ, ਇੱਥੇ ਬਹੁਤ ਚਰਚਾ ਇਸ ਗੱਲ ਦੀ ਹੁੰਦੀ ਹੈ ਔਰ ਬਹੁਤ ਕਾਊਂਟਰਸ ਵੀ ਨੇ ਇਸ ਗੱਲ ਦੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਨਾ ਪ੍ਰਮੋਟ ਕਰਿਆ ਕਰੋ, ਬਟ ਸਿੰਸ ਤੁਸੀਂ ਉੱਥੋਂ ਦੇ ਜੰਮਪਲ ਵੀ ਹੋ ਔਰ ਤੁਸੀਂ ਜੁੜੇ ਹੋ, ਭਾਜੀ ਸੱਚ ਕੀ ਹੈ ਇਸ ਗੱਲ ਦਾ?
ਫੈਕਟ ਹੈ। ਨਹੀਂ ਭਾਜੀ, ਇਹ ਪ੍ਰਮੋਟ ਨਹੀਂ ਗੀ ਇਹ। ਹਾਂ ਭਾਜੀ, ਇਹ ਪ੍ਰਮੋਟ ਨਹੀਂ ਗਾ, ਇਹ ਇੱਕ ਰਿਐਲਿਟੀ ਹੈ, ਇੱਕ ਬੇਨਤੀ ਹੈ ਮਾਪਿਆਂ ਨੂੰ ਤੇ ਜੇ ਤੁਸੀਂ ਬੱਚਾ ਆਪਣਾ ਭੇਜ ਰਹੇ ਆ ਸਟੱਡੀ ਲਈ ਤੇ ਉਹ ਸਟੱਡੀ ਲਈ ਜਾਵੇ। ਇਹ ਮਤ ਭੇਜੋ ਜੀ ਅਸੀਂ ਸਟੱਡੀ ਦਾ ਵੀਜ਼ਾ ਲਾ ਲਿਆ, ਉੱਥੇ ਜਾ ਕੇ ਕੰਮ ਕਰੀਂ। ਭਾਜੀ ਉੱਥੇ ਜਦੋਂ ਕੰਮ ਤੁਸੀਂ ਫਿਰ ਅਬਿਊਜ਼ ਹੁੰਦੇ ਨੇ, ਉਹ ਤੁਹਾਡਾ ਫਾਇਦਾ ਉਠਾਉਂਦੇ ਨੇ, ਆਪਣੇ ਲੋਕ ਹੀ ਕਰਦੇ ਨੇ, ਆਪਣੇ ਲੋਕ ਹੀ ਫਾਇਦਾ ਉਠਾਉਂਦੇ ਨੇ। ਜੇ ਉੱਥੇ 20 ਪਾਉਂਡ ਰੇਟ ਆ ਤੇ ਉਹਨਾਂ ਨੇ 8 ਦੇਣਾ ਉਹਨੂੰ,
ਆਪਣਿਆਂ ਨਹੀਂ।
ਤੋੜਨਾ ਅਗਲੇ ਨੂੰ। ਜੇ 8 ਘੰਟੇ ਦੀ ਸ਼ਿਫਟ ਆ ਤੇ ਤੂੰ ਕਾਕਾ 12 ਲਾਉਣੇ ਆ। This is the reality, ਇਹ 'ਚ ਕੋਈ ਦੋ ਰਾਇ ਨਹੀਂ। ਐਂਡ ਆਮ ਟੈਲਿੰਗ, ਮੈਂ ਤਾਂ ਆਪ ਅੱਖੀਂ ਦੇਖਦਾ।
ਤੁਹਾਨੂੰ ਡਿਸਟਰਬ ਕਰਦੀਆਂ ਪਰਸਨਲੀ ਇਹ ਚੀਜ਼ਾਂ ਜਦੋਂ ਤੁਸੀਂ ਆਪਣੀ ਕਮਿਊਨਿਟੀ ਨੂੰ ਇਸ ਤਰ੍ਹਾਂ ਦੇਖਦੇ ਹੋ?
ਭਾਜੀ It really disturbs me because ਸਾਨੂੰ ਉਹ ਬੱਚਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜਾ ਬੱਚਾ ਮਿਹਨਤੀ ਹੈ ਤੇ ਕੰਮ ਕਰਦਾ ਹੈ, ਤੇ ਜਾਂ 20 ਪਾਉਂਡ ਰੇਟ ਉਹਨੂੰ 25 ਦਿਓ, ਵੈਲ ਡਨ ਸ਼ੇਰਾ, ਖਿੱਚ ਕੇ ਰੱਖ, ਆ ਲੈ ਹੋਰ ਲੈ ਲੈ, ਕੋਈ ਪ੍ਰੋਬਲਮ ਨਹੀਂ। ਤੁਸੀਂ ਉਹਨੂੰ ਤੋੜ ਰਹੇ ਹੋ, ਉਹਦੀਆਂ ਲੱਤਾਂ ਵੱਢ ਰਹੇ ਹੋ, ਤੁਸੀਂ ਉਹਨੂੰ ਇੰਨਾ ਬ੍ਰੇਕ ਕਰ ਰਹੇ ਹੋ, ਅਗਲੇ ਨੇ ਅੱਕ ਜਾਣਾ। ਉਹ ਕ੍ਰਾਈਮ ਨਾ ਕਰੇਗਾ, ਗਲਤ ਕੰਮ ਨਾ ਕਰੇਗਾ, ਹੋਰ ਕੀ ਕਰੂਗਾ? ਤੁਸੀਂ ਉੱਥੇ ਸੈਟਲ ਹੋਏ ਆ, ਅਸੀਂ NRI, ਅਸੀਂ ਸੈਟਲ ਹੋਏ ਆ। ਜੇ ਬੱਚੇ ਦੀ ਹੁਣ ਸਾਡੇ ਕੰਪਨੀ 'ਚ ਆ, ਜੇ ਬੱਚਾ ਇੰਡੀਆ ਤੋਂ ਆਇਆ, ਉਹਨੂੰ 20 ਘੰਟੇ ਦੇ 21 ਘੰਟੇ ਦੇ ਅਲਾਓ, ਅਸੀਂ ਉਹਨੂੰ ਕੰਮ ਤੇ ਰੱਖਾਂਗੇ। ਮੈਂ ਹਮੇਸ਼ਾ ਆਪਣੇ ਇਹਨਾਂ ਨੂੰ ਵੱਧ ਪੈਸੇ, ਇਹਨਾਂ ਦੇ ਜਦੋਂ ਪੇ ਸਲਿੱਪ ਆਉਂਦਾ ਥੋੜ੍ਹੇ ਐਕਸਟਰਾ ਪੈਸੇ ਪਾ ਦਿਆ ਕਰੋ ਥੋੜ੍ਹੇ। ਮੈਂ ਕਿਹਾ ਐਕਸਟਰਾ ਇਹਨਾਂ ਮੁੰਡਿਆਂ ਨੂੰ, ਆਪਣੇ ਨੂੰ, ਕੁੜੀ ਨੂੰ ਥੋੜ੍ਹੇ ਜਿਹੇ ਐਕਸਟਰਾ ਦੇ ਦਿਆ ਕਰੋ।
ਤੁਸੀਂ ਮਾਈਗ੍ਰੇਸ਼ਨ ਨਾਲ ਸਹਿਮਤ ਹੋ? ਕਿਉਂਕਿ ਇਹ ਬਹੁਤ ਚਰਚਾ ਪੰਜਾਬ 'ਚ ਅੱਜ ਹੋ ਰਹੀ ਹੈ ਕਿ ਮਾਈਗ੍ਰੇਸ਼ਨ ਰੁਕਣੀ ਚਾਹੀਦੀ ਹੈ, ਕਿਉਂਕਿ ਸਿੰਸ ਤੁਹਾਡੇ ਆਪਣੇ ਪੇਰੈਂਟਸ ਗਏ ਸੀ ਕਿਸੇ ਵੇਲੇ, ਤਾਂ ਹੀ ਅੱਜ petervirdee ਬਣੇ, ਨਹੀਂ ਤਾਂ ਤੁਸੀਂ ਵੀ ਸ਼ਾਇਦ ਹੁਸ਼ਿਆਰਪੁਰ ਰਹਿੰਦੇ, ਕਪੂਰਥਲਾ ਰਹਿੰਦੇ, ਆਪਣੇ ਪਿੰਡ ਰਹਿੰਦੇ ਹੁੰਦੇ।
ਹਾਂ ਬਿਲਕੁਲ।
ਮਾਈਗ੍ਰੇਸ਼ਨ ਬਾਰੇ ਤੁਹਾਡੇ thoughts?
ਦੇਖੋ, Migration is good. Migration, ਦੇਖੋ ਹੁਣ ਜਦੋਂ ਉਹ ਟਾਈਮ ਸੀਗਾ ਉਦੋਂ ਦੁਨੀਆ ਹੋਰ ਸੀ, the world was different. ਹੁਣ ਬਾਹਰ ਜੌਬਸ ਨਹੀਂ। The world actually today, the world is the east. ਆ ਐਕਸ਼ਨ ਇੱਥੇ ਹੈ, ਉਧਰ ਨਹੀਂਗਾ। ਉਹ ਅਸੀਂ ਆਪਣੀ ਵੈਸਟ ਆਪਣੀ ਕਾਰਮਿਕ ਡੈਟ ਭਰ ਰਿਹਾ ਇਸ ਵੇਲੇ, ਆਪਣੇ ਕਰਮ ਜਿਹੜੇ ਆ ਉਹ ਭੁਗਤ ਰਹੇ ਨੇ ਜਿਹੜਾ ਇਹਨਾਂ ਨੇ ਜ਼ੁਲਮ ਕੀਤਾ ਦੁਨੀਆ ਦੇ ਉੱਤੇ।
ਇਕਨੋਮਿਕ ਜ਼ੁਲਮ in terms of slavery,
Slavery, slavery, economic, India ਨੂੰ ਲੁੱਟਿਆ, ਅਫਰੀਕਾ ਦੇ ਵਿੱਚ ਸਲੇਵਸ ਬਣਾਏ। ਭਾਜੀ, they was breeding people, breeding mother son breed ਕਰਕੇ ਬੱਚੇ ਪੈਦਾ ਕਰਕੇ ਉਹ ਵੇਚਣੇ, ਸ਼ਿਪਾਂ ਦੇ ਸ਼ਿਪ ਜਾਂਦੇ ਹੁੰਦੇ ਸੀ।
ਇਹ ਕੁਝ ਵੀ ਹੋਇਆ?
ਭਾਜੀ ਹਿਸਟਰੀ ਹੈ। ਸਲੇਵਰੀ ਦਾ ਤਾਂ ਸਭ ਤੋਂ ਵੱਡਾ ਟ੍ਰੇਡ ਇਹਨਾਂ ਬ੍ਰਿਟਨ ਦਾ, ਅਮਰੀਕਾ ਦਾ ਸੀ ਸਲੇਵਰੀ।
ਇਹਨਾਂ ਨੇ ਇਹ ਥੋੜ੍ਹਾ ਦੇਖਣਾ ਸੀਗਾ ਜੀ ਆਹ ਮਾਂ ਵਾ ਤੇ ਆਹ ਬੇਟਾ ਵਾ, ਆਹ ਉਹਦੀ ਭੈਣ ਹੈ। ਇਹਨਾਂ ਨੇ ਬਰੀਡ ਕਰਨੇ ਸੀ। ਜੇ ਕੁੱਤਿਆਂ ਨੂੰ ਨਹੀਂ ਕ੍ਰਾਸ ਬਰੀਡ ਕਰੀਦਾ, ਇੱਦਾਂ ਬਰੀਡ ਕਰਕੇ ਇਹਨਾਂ ਨੇ ਕਾਲੇ ਫਿਰ ਵੇਚਣੇ। ਜਿੰਨਾ ਵੱਡਾ ਹੋਏਗਾ, ਜਿੰਨਾ ਸਲੋ ਹੋਏਗਾ, ਜਿੰਨਾ ਤਕੜਾ ਹੋਊਗਾ, ਜਿਹਨੂੰ ਨਿੱਗਰ ਨਹੀਂ ਕਹਿੰਦੇ, ਨਿੱਗਰ ਹੋਏਗਾ, ਉਨਾ ਉਹਦਾ ਮੁੱਲ ਜ਼ਿਆਦਾ ਪੈਂਦਾ ਸੀ।
ਤੇ ਫਿਰ ਤੁਹਾਨੂੰ ਲੱਗਦਾ ਇਹ ਅੱਜ ਵੈਸਟ ਵਾਸਤੇ ਕਰਮਾਂ ਦੀ ਗੱਲ ਹੈ ਕਿ
ਭਾਜੀ, ਇਹ ਕਾਰਮਿਕ ਡੈਟ ਦੇ ਰਹੇ ਨੇ। ਜਿਹੜੀ ਚੀਜ਼ ਨੂੰ ਹੱਥ ਲਾ ਰਹੇ ਨੇ, ਸੋਨੇ ਨੂੰ ਹੱਥ ਲਾ ਰਹੇ, ਮਿੱਟੀ ਹੋ ਰਹੀ। ਦੁਨੀਆ ਤੇ ਰਾਜ ਕੀਤਾ ਇੰਡੀਅਨ ਪ੍ਰਾਈਮ ਮਿਨਿਸਟਰ, ਸਕਾਟਲੈਂਡ ਦਾ ਪਾਕਿਸਤਾਨੀ ਪ੍ਰਾਈਮ ਮਿਨਿਸਟਰ। ਚਲੋ ਕੀਤਾ ਕਰਾਇਆ ਤਾਂ ਉਹਨਾਂ ਨੇ ਉਨਾ ਕੀ, ਬਟ ਇੱਕ ਵਾਰੀ ਆਪਣਾ ਮਾਰਕ ਲਾ ਗਏ। ਹੁਣ ਸ਼ਿੱਪਾਂ ਦੀਆਂ ਸ਼ਿੱਪਾਂ ਆ ਰਹੀਆਂ ਇੰਗਲੈਂਡ ਦੇ ਵਿੱਚ ਇਮੀਗ੍ਰੇਸ਼ਨ ਦੀਆਂ, ਕੰਟਰੋਲ ਹੀ ਨਹੀਂ ਕਰ ਸਕਦੇ, ਕੰਟਰੋਲ ਹੀ ਨਹੀਂ ਹੁੰਦਾ। ਉਹ ਆਪਣਾ ਉਹ ਇੱਕ ਵੱਖਰਾ ਚੈਪਟਰ ਹੈ, ਉਹ ਤਾਂ ਆਪਣੀ ਕਾਰਮਿਕ ਡੈਟ ਦੇ ਰਹੇ ਨੇ ਉਹਦੇ।
ਤੁਸੀਂ ਇੱਕ ਬਿਜ਼ਨਸ ਪੁਆਇੰਟ ਆਫ, ਕਿਉਂਕਿ ਮੈਂ ਸ਼ੁਰੂਆਤ ਜਿੱਥੋਂ ਕੀਤੀ ਸੀ, ਮੈਂ ਚਾਹੁੰਦਾ ਕਿ ਇਸ ਇੰਟਰਵਿਊ ਤੋਂ ਐਟਲੀਸਟ ਜਿਹੜਾ ਮੇਰਾ ਪੰਜਾਬ ਦਾ ਯੂਥ ਇਹ ਸੋਚ ਰਿਹਾ ਨਾ ਕਿ ਮਰ ਗਏ, ਇੱਥੇ ਕੁਝ ਨਹੀਂ ਬਣਨਾ ਤੇ ਕੈਨੇਡਾ ਜਾ ਕੇ ਟਰੱਕ ਚਲਾ ਲਾਂਗੇ, ਉਹ ਬਿਹਤਰ ਹੈ। ਮੈਂ ਚਾਹੁੰਦਾ ਕਿ ਉਹਨੂੰ ਕੁਝ ਰੇ ਆਫ ਹੋਪ ਮਿਲੇ ਅੱਜ ਤੁਹਾਡੀਆਂ ਗੱਲਾਂ ਤੋਂ। ਤੁਸੀਂ ਕਹਿ ਰਹੇ ਹੋ ਕਿ ਅੱਜ ਸੈਂਟਰ ਈਸਟ ਹੈ, ਸਭ ਕੁਝ ਇੱਥੇ ਹੈ। ਜੇ ਇੱਥੇ ਹੈ, ਫਿਰ ਸਾਡੀ ਖੁਸ਼ਹਾਲੀ ਕਿੱਥੇ ਹੈ ਭਾਜੀ?
ਇਹ ਥੋੜਾ ਜਿਹਾ ਗਵਰਨਮੈਂਟ ਦਾ ਹੱਥ ਹੌਲਾ ਰਿਹਾ, ਅਕਾਊਂਟੇਬਿਲਿਟੀ ਸਟੇਟ ਫੇਲ ਹੋ ਗਈ ਹੈ ਇਸ ਕੰਮ ਦੇ ਵਿੱਚ, ਸਪੈਸ਼ਲੀ ਯੂਥ ਦੇ ਲਈ। ਓਪਰਚੁਨਿਟੀਜ਼ ਨਹੀਂ ਕ੍ਰੀਏਟ ਕੀਤੀਆਂ ਗਈਆਂ ਕਿਸੇ ਨੂੰ। ਜੇ ਤੁਸੀਂ ਇੱਥੇ ਕਿਸੇ ਨੂੰ 15-20 ਲੱਖ ਦੀ ਜੌਬ ਸਾਲ ਦੀ ਦੇ ਦਿਓ, ਉਹ ਕਿਉਂ ਬਾਹਰ ਜਾਏਗਾ?
ਬਿਲਕੁਲ।
ਕਿਉਂਕਿ ਕੱਟ ਕਟਾ ਕੇ 5-6 ਲੱਖ ਤਾਂ ਉਹਨੂੰ ਬਾਹਰ ਜੁੜ ਕੇ ਫਿਰ ਵਾਪਸ ਭੇਜਦਾ।
ਪਰ ਉਹ ਜੌਬਸ ਹੈ ਹੀ ਨਹੀਂ ਨਾ ਸਾਡੇ ਕੋਲ, ਕ੍ਰੀਏਸ਼ਨ ਹੀ ਨਹੀਂ ਹੋਈ।
ਓਪਰਚੁਨਿਟੀ ਨਹੀਂ ਗੀ। ਹੁਣ ਭਾਈ ਸਾਡਾ ਮੁੰਡਾ ਉੱਥੇ ਦੁਬਈ ਹੈ, ਅੱਧਾ ਸਾਲ ਉਹ ਵਿਹਲਾ ਰਹਿੰਦਾ, ਉਹ ਇੰਟਰਵਿਊ ਵੀ ਦੇਖੇਗਾ, ਅੱਧਾ ਸਾਲ ਵਿਹਲਾ ਰਹਿੰਦਾ। ਉਹ ਆਇਆ, ਕਹਿੰਦਾ ਭਾਈ ਮੈਂ ਜੌਬ ਲੈਣੀ। ਮੈਂ ਕਿੱਥੋਂ? ਪੰਜਾਬ ਤੋਂ। ਕਹਿੰਦਾ ਹਾਂ। ਮੇਰਾ ਐਕਚੁਅਲੀ ਮੇਰਾ ਦੋਸਤ ਆ, ਉਹ ਬਾਲੀਵੁੱਡ ਦੇ ਨੇ, ਪਹਿਲਾਂ ਉਹਨਾਂ ਲਈ ਕੰਮ ਕਰਦਾ ਸੀ। ਮੈਂ ਕਿਹਾ ਯਾਰ ਮੁੰਡਾ ਦਿਓ। ਕਹਿੰਦੇ ਪੰਜਾਬੀ ਮੁੰਡਾ। ਮੈਂ ਕਿਹਾ ਇਹਨੂੰ ਦਿਓ। ਆਇਆ, ਕਹਿੰਦਾ ਠੀਕ ਹੈ, ਠੀਕ ਹੈ, ਜੌਬ ਕਰਨੀ। ਮੈਂ ਕਿਹਾ ਮਾਰਕੀਟ ਦਾ ਕੀ ਰੇਟ ਹੈ? ਕਹਿੰਦਾ ਭਾਈ ਆਹ ਰੇਟ ਹੈ। ਉੱਥੋਂ ਭਾਈ ਮਾਰਕੀਟ ਦਾ ਰੇਟ ਜੇ 3000 ਹੈ। ਮੈਂ ਕਿਹਾ ਤੇਰੀ ਸੈਲਰੀ 5000 ਹੈ। ਮੈਂ ਕਿਹਾ ਪਰ ਕੰਮ ਮਿਹਨਤ ਨਾਲ ਕਰਨਾ, ਕੰਪਲੇਂਟ ਨਹੀਂ ਹੋਣੀ ਚਾਹੀਦੀ। ਭਾਜੀ ਉੱਥੇ ਹਾਲਾ ਲਾਲਾ ਮੱਚ ਗਈ ਬਾਕੀ ਡਰਾਈਵਰਾਂ 'ਚ। ਉਹ ਜਾ ਕੇ ਆਪਦੇ ਮਾਲਕਾਂ ਨੂੰ ਕਹਿਣ ਸਾਡੀ ਤਨਖਾਹ ਵਧਾਓ ਇਹਦੀ। ਮੈਂ ਕਿਹਾ ਭਰਾਵਾ ਤੂੰ ਨਾ ਦੱਸਿਆ ਕਰ ਉਹਨਾਂ ਨੂੰ ਤੇ ਤੂੰ ਕਿਉਂ? ਕਹਿੰਦਾ ਭਾਜੀ ਮੈਨੂੰ ਖੁਸ਼ੀ ਬਹੁਤ ਹੈ ਤੇ ਮੈਂ ਇੰਨਾ ਪੈਸਾ ਮੈਂ ਸੋਚਿਆ ਨਹੀਂ ਸੀਗਾ, ਐਕਸਟਰਾ 2000 ਦਰਮ ਮਹੀਨੇ ਦਾ। ਹੁਣ ਮੈਨੂੰ ਉਹਦਾ ਕੋਈ ਇੰਪੈਕਟ ਨਹੀਂ ਹੋਣਾ, ਬਟ ਉਹਦੀ ਲਾਈਫ
ਤੇ ਬਹੁਤ ਵੱਡਾ ਫਰਕ ਪਊਗਾ।
ਵੱਡਾ ਫਰਕ ਪੈ ਜਾਣਾ।